ਉਹ ਜੋ ਉਹਨਾਂ ਨੂੰ ਮੈਲ ਕਚੈਲ ਉੱਥੋਂ ਪਰਮੇਸ਼ਰ ਦੇ ਭਵਨ ਵਿੱਚੋਂ ਲੱਭੀ, ਉਹਨਾਂ ਨੇ ਸਾਰੀ ਲਿਆ ਕੇ ਇਕੱਠੀ ਕਰਕੇ ਤੇ ਉਸ ਭਵਨ ਦੇ ਵਿਹੜੇ ਵਿੱਚ ਲਿਆਂਦੀ, ਤੇ ਉੱਥੋਂ ਜਾਜਕਾਂ ਨੇ, ਜਿਹੜੇ ਲੇਵੀ ਸੀ, ਉਹਨਾਂ ਨੇ ਖੜ ਕੇ ਤੇ ਕਿਦੋਨ ਦੇ ਨਾਲੇ ਦੇ ਵਿੱਚ ਸੁੱਟ ਦਿੱਤੀ। ਅੱਜ ਤੁਸੀਂ ਵੀ ਆਪਣੇ ਅੰਦਰੋਂ ਜਿਹੜੀ ਮੈਲ ਕਚੈਲ ਸਾਰੀ ਕੱਢ ਕੇ ਇਕੱਠੀ ਕਰਕੇ ਤੇ ਉਹਨੂੰ ਉਸ ਕਿਦੋਨ ਦੇ ਨਾਲੇ ਵਿੱਚ ਸੁੱਟ ਦੇਣੀ ਹੈ। ਹਾਲੇਲੂਇਆ। ਹਰ ਉਸ ਬੁਰਾਈ ਨੂੰ, ਹਰ ਉਸ ਚੀਜ਼ ਨੂੰ ਜਿਹੜੀ ਤੁਹਾਨੂੰ ਦੁੱਖ ਦਿੰਦੀ, ਜਿਹੜੀ ਤੁਹਾਨੂੰ ਪਰੇਸ਼ਾਨ ਕਰਦੀ ਆ, ਉਹ ਚੀਜ਼ ਨੂੰ ਇਕੱਠਿਆਂ ਕਰਨਾ ਹੈ ਯਿਸੂ ਮਸੀਹ ਦੇ ਨਾਮ 'ਚ। ਅੱਜ ਤੋਂ ਪ੍ਰਭੂ ਯਿਸੂ ਨੂੰ ਕਹਿਣਾ, ਪ੍ਰਭੂ, ਅੱਜ ਤੋਂ ਮੈਂ ਇਸ ਨੂੰ ਬਾਹਰ ਕੱਢਦੀ ਹਾਂ ਆਪਣੇ ਵਿੱਚੋਂ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਗੰਦੇ ਭਵਨ ਦੇ ਵਿੱਚ ਨਹੀਂ ਰਹਿ ਸਕਦਾ। ਹਾਲੇਲੂਇਆ। ਪਹਿਲਾ ਕੁਰਿੰਥੀਆਂ ਉਹਦੀ 3, ਉਹਦੀ 16 ਤੇ 17 ਆਇਤ ਲਿਖਿਆ, ਕੀ ਤੁਸੀਂ ਨਹੀਂ ਜਾਣਦੇ ਜੋ ਤੁਸੀਂ ਪਰਮੇਸ਼ਰ ਦੀ ਹੈਕਲ ਹੋ ਅਤੇ ਪਰਮੇਸ਼ਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੈ? ਜੇ ਕੋਈ ਪਰਮੇਸ਼ਰ ਦੀ ਹੈਕਲ ਦਾ ਨਾਸ ਕਰੇ ਤਾਂ ਪਰਮੇਸ਼ਰ ਉਹਦਾ ਨਾਸ ਕਰੇਗਾ, ਕਿਉਂ ਜੋ ਪਰਮੇਸ਼ਰ ਦੀ ਹੈਕਲ ਪਵਿੱਤਰ ਹੈ ਅਤੇ ਇਹੋ ਤੁਸੀਂ ਹੋ। ਹਾਲੇਲੂਇਆ। ਪਰਮੇਸ਼ਰ ਦੀ ਹੈਕਲ ਕੀ ਆ?